ਚੁੱਪ। ਆ ਵੇਖੋ ਵੇਖੋ, ਇਧਰ ਪੁਲਿਸ ਅਧਿਕਾਰੀ ਵੀ ਆ ਗਏ ਨੇ। ਚੁੱਪ ਪੂਜਾ, ਇਹਨੂੰ ਚੁੱਪ ਕਰਾ।
आ गया आ गया, कुछ भी नहीं, फिर बोला शांत हो जा, शांत हो जा, अब शांत हो गया, वही है शांत।
ਹੁਣ ਇਹ ਜਨਾਨੀ ਕੁਛ ਨਹੀਂ ਬੋਲ ਰਹੀ, ਉਹ ਜੋ ਸਾਹਮਣੇ ਕੱਪੜਾ ਬੰਨਿਆ ਹੋਇਆ ਵਾ ਉਹ ਸਾਰੇ ਗੁੰਡਿਆਂ ਦੇ ਨਾਲ ਆਈ ਏ। ਅੰਸ਼, ਉਹ ਭਰਾ ਬਣ ਕੇ ਮੇਰੀ ਉਹ ਸਕੂਟੀ ਅੰਦਰੋਂ ਫੜ, ਉਹ ਚਾਬੀ ਫੜ ਕੇ ਸਕੂਟੀ ਸਾਈਡ ਤੇ ਕਰੀ। ਆ ਵੇਖੋ ਜੀ, ਸ਼ਰੇਆਮ ਗੁੰਡਾਗਰਦੀ। ਪੁਲਿਸ ਵਾਲੇ ਵੀ ਆ ਗਏ ਆ, ਫਿਰ ਵੀ ਉਹ ਹਟ ਨਹੀਂ ਰਹੇ ਹੈਗੇ। ਕਹਿ ਰਹੇ ਕਿ ਉਹਨਾਂ ਦੇ ਸਾਹਮਣੇ ਵੀ ਸ਼ਰੇਆਮ ਪੁਲਿਸ ਵਾਲੇ ਖੜੋ ਕੇ ਲਾਗੇ ਗੁੰਡਾਗਰਦੀ ਕਰਵਾ ਰਹੇ ਨੇ। ਚੌਂਕੀ। ਚੁੱਪ। ਆ ਵੇਖੋ ਵੇਖੋ, ਇਧਰ ਪੁਲਿਸ ਅਧਿਕਾਰੀ ਵੀ ਆ ਗਏ ਨੇ। ਚੁੱਪ ਪੂਜਾ, ਇਹਨੂੰ ਚੁੱਪ ਕਰਾ।
आ गया आ गया, कुछ भी नहीं, फिर बोला शांत हो जा, शांत हो जा, अब शांत हो गया, वही है शांत।
ਹੁਣ ਇਹ ਜਨਾਨੀ ਕੁਛ ਨਹੀਂ ਬੋਲ ਰਹੀ, ਉਹ ਜੋ ਸਾਹਮਣੇ ਕੱਪੜਾ ਬੰਨਿਆ ਹੋਇਆ ਵਾ ਉਹ ਸਾਰੇ ਗੁੰਡਿਆਂ ਦੇ ਨਾਲ ਆਈ ਏ। ਅੰਸ਼, ਉਹ ਭਰਾ ਬਣ ਕੇ ਮੇਰੀ ਉਹ ਸਕੂਟੀ ਅੰਦਰੋਂ ਫੜ, ਉਹ ਚਾਬੀ ਫੜ ਕੇ ਸਕੂਟੀ ਸਾਈਡ ਤੇ ਕਰੀ। ਆ ਵੇਖੋ ਜੀ, ਸ਼ਰੇਆਮ ਗੁੰਡਾਗਰਦੀ। ਪੁਲਿਸ ਵਾਲੇ ਵੀ ਆ ਗਏ ਆ, ਫਿਰ ਵੀ ਉਹ ਹਟ ਨਹੀਂ ਰਹੇ ਹੈਗੇ। ਕਹਿ ਰਹੇ ਕਿ ਉਹਨਾਂ ਦੇ ਸਾਹਮਣੇ ਵੀ ਸ਼ਰੇਆਮ ਪੁਲਿਸ ਵਾਲੇ ਖੜੋ ਕੇ ਲਾਗੇ ਗੁੰਡਾਗਰਦੀ ਕਰਵਾ ਰਹੇ ਨੇ।
Praise the Lord. Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਣਾ। ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਆਏ ਦਿਨ ਹੀ ਤੁਹਾਨੂੰ ਪਤਾ ਕਿ ਮਸੀਹ ਵਿਰੋਧੀ ਹੈ ਜੋ ਕਿ ਖੜੇ ਹੋ ਜਾਂਦੇ ਆ ਔਰ ਆਏ ਦਿਨ ਹੀ ਮਸੀਹ ਲੋਕਾਂ ਦਾ, ਪਰਮੇਸ਼ਰ ਦੇ ਦਾਸਾਂ ਦਾ, ਚਰਚਿਸ ਦਾ ਵਿਰੋਧ ਕਰਨ ਦੇ ਲਈ ਉਹ ਜੋ ਕਿ ਖੜੇ ਹੁੰਦੇ ਆ। ਔਰ ਤੁਸੀਂ ਆਏ ਦਿਨ ਹੀ ਮੀਡੀਆ ਦੇ ਉੱਤੇ ਵੀ ਖਬਰਾਂ ਨੂੰ ਸੁਣਦੇ ਹੋ ਕਿ ਕਿਵੇਂ ਜੋ ਕਿ ਵਿਰੋਧੀਆਂ ਦੇ ਦੁਆਰਾ ਮਸੀਹ ਲੋਕਾਂ ਦਾ, ਚਰਚ ਦਾ, ਚਰਚਿਸ ਦਾ ਔਰ ਪਰਮੇਸ਼ਰ ਦੇ ਦਾਸਾਂ ਦਾ ਜੋ ਕਿ ਵਿਰੋਧ ਕੀਤਾ ਜਾਂਦਾ। ਔਰ ਉਸੇ ਨਾਲ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਚਰਚ ਨੂੰ ਜੋ ਕਿ ਚਰਚ ਦੇ ਦੀਵਾਰਾਂ ਨੂੰ ਜੋ ਕਿ ਥੱਲੇ ਗਿਰਾਇਆ ਜਾ ਰਿਹਾ, ਤੋੜਿਆ ਜਾ ਰਿਹਾ ਮਸੀਹ ਵਿਰੋਧੀਆਂ ਦੇ ਵੱਲੋਂ। ਔਰ ਤੁਸੀਂ ਦੇਖ ਰਹੇ ਹੋ ਕਿ ਪ੍ਰਸ਼ਾਸਨ ਵੀ ਲਾਗੇ ਖੜਾ ਹੋਇਆ ਦੇਖ ਰਿਹਾ, ਉਹਨਾਂ ਨੂੰ ਰੋਕ ਨਹੀਂ ਰਿਹਾ। ਸ਼ਰੇਆਮ ਹੀ ਤੁਸੀਂ ਦੇਖ ਸਕਦੇ ਹੋ ਕਿ ਗੁੰਡਾਗਰਦੀ ਕੀਤੀ ਜਾ ਰਹੀ ਹੈ ਮਸੀਹ ਲੋਕਾਂ ਦੇ ਨਾਲ, ਸ਼ਰੇਆਮ ਜੋ ਕਿ ਰੋਡ ਦੇ ਉੱਤੇ ਗੁੰਡਾਗਰਦੀ ਕੀਤੀ ਜਾ ਰਹੀ ਹੈ ਔਰ ਮਸੀਹ ਲੋਕਾਂ ਦੇ ਜੋ ਕਿ ਪਵਿੱਤਰ ਜਗ੍ਹਾ ਨੂੰ, ਪਰਮੇਸ਼ਰ ਦੇ ਘਰਾਂ ਨੂੰ ਜੋ ਕਿ ਢਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਔਰ ਸ਼ਰੇਆਮ ਲੋਕ ਗੁੰਡਾਗਰਦੀ ਕਰਦੇ ਆ ਮਸੀਹ ਲੋਕਾਂ ਦੇ ਉੱਤੇ, ਜੋ ਕਿ ਵਿਰੋਧ ਨੂੰ ਕਰਦੇ ਆ, ਮਸੀਹ ਲੋਕਾਂ ਦੇ ਖਿਲਾਫ ਖੜੇ ਹੁੰਦੇ ਆ। ਪਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਨਾ ਤੇ ਸਰਕਾਰ ਮਸੀਹ ਲੋਕਾਂ ਦੇ ਸਪੋਰਟ ਦੇ ਵਿੱਚ ਆ ਔਰ ਨਾ ਹੀ ਪ੍ਰਸ਼ਾਸਨ। ਤੁਸੀਂ ਦੇਖਦੇ ਹੋ ਕਿ ਪ੍ਰਸ਼ਾਸਨ ਦੇ ਸਾਹਮਣੇ ਹੀ ਇਹਨਾਂ ਲੋਕਾਂ ਦੀ ਗੁੰਡਾਗਰਦੀ ਚੱਲ ਰਹੀ ਹੈ ਔਰ ਪ੍ਰਸ਼ਾਸਨ ਖੁਦ ਖੜਾ ਹੋ ਕੇ ਦੇਖ ਰਿਹਾ ਔਰ ਹਮੇਸ਼ਾ ਹੀ ਮਸੀਹ ਲੋਕਾਂ ਨੂੰ ਜੋ ਕਿ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਵੀਡੀਓ ਨੂੰ ਦੇਖਿਆ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰੋ। ਅਗਰ ਤੁਸੀਂ ਸੱਚੇ ਮਸੀਹ ਹੋ, ਪਰਮੇਸ਼ਰ ਨਾਲ ਪਿਆਰ ਕਰਦੇ ਹੋ, ਪਰਮੇਸ਼ਰ ਦੇ ਭਵਨਾਂ ਨਾਲ ਪਿਆਰ ਕਰਦੇ ਹੋ, ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਪ੍ਰਸ਼ਾਸਨ ਦੀਆਂ ਅੱਖਾਂ ਖੁੱਲ ਸਕਣ ਔਰ ਉਹ ਮਸੀਹ ਲੋਕਾਂ ਦੀ ਸਪੋਰਟ ਦੇ ਵਿੱਚ ਖੜੀ ਹੋ ਸਕੇ।
ਚੁੱਪ! ਆ ਵੇਖੋ, ਵੇਖੋ, ਇਧਰ ਪੁਲਿਸ ਅਧਿਕਾਰੀ ਵੀ ਆ ਗਏ ਨੇ। ਚੁੱਪ ਪੂਜਾ, ਇਹਨੂੰ ਚੁੱਪ ਕਰਾ।
आ गया, आ गया, कुछ भी नहीं, फिर बोला शांत हो जा, शांत हो जा। अब शांत हो गया, वही है शांत।
ਹੁਣ ਇਹ ਜਨਾਨੀ ਕੁਛ ਨਹੀਂ ਬੋਲ ਰਹੀ, ਉਹ ਜੋ ਸਾਹਮਣੇ ਕੱਪੜਾ ਬੰਨਿਆ ਹੋਇਆ ਵਾ, ਉਹ ਸਾਰੇ ਗੁੰਡਿਆਂ ਦੇ ਨਾਲ ਆਈ ਏ। ਅੰਸ਼, ਉਹ ਭਰਾ ਬਣ ਕੇ ਮੇਰੀ ਉਹ ਸਕੂਟੀ ਅੰਦਰੋਂ ਫੜ, ਉਹ ਚਾਬੀ ਫੜ ਕੇ ਸਕੂਟੀ ਸਾਈਡ ਤੇ ਕਰੀ। ਆ ਵੇਖੋ ਜੀ, ਸ਼ਰੇਆਮ ਗੁੰਡਾਗਰਦੀ। ਪੁਲਿਸ ਵਾਲੇ ਵੀ ਆ ਗਏ ਆ, ਫਿਰ ਵੀ ਉਹ ਹਟ ਨਹੀਂ ਰਹੇ ਹੈਗੇ। ਕਹਿ ਰਹੇ ਕਿ ਉਹਨਾਂ ਦੇ ਸਾਹਮਣੇ ਵੀ ਸ਼ਰੇਆਮ ਪੁਲਿਸ ਵਾਲੇ ਖੜੋ ਕੇ ਲਾਗੇ ਗੁੰਡਾਗਰਦੀ ਕਰਵਾ ਰਹੇ ਨੇ।
ਤੁਸੀਂ ਵੀਡੀਓ ਨੂੰ ਦੇਖਿਆ ਔਰ ਸਭ ਮਸੀਹ ਲੋਕ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਨ ਔਰ ਸਭ ਮਸੀਹ ਲੋਕਾਂ ਨੂੰ ਲੋੜ ਹੈ ਇਕਜੁੱਟ ਖੜੇ ਹੋਣ ਦੀ, ਕਿਉਂਕਿ ਤੁਸੀਂ ਦੇਖਦੇ ਹੋ ਕਿ ਆਏ ਦਿਨ ਹੀ ਹੁਣ ਮਸੀਹ ਲੋਕਾਂ ਦਾ ਵਿਰੋਧ ਹੈ ਜੋ ਕਿ ਵੱਧਦਾ ਜਾ ਰਿਹਾ, ਮਸੀਹ ਲੋਕਾਂ ਦੀ ਚਰਚਾਂ ਦਾ ਵਿਰੋਧ ਵੱਧਦਾ ਜਾ ਰਿਹਾ, ਪਰਮੇਸ਼ਰ ਦੇ ਦਾਸਾਂ ਦਾ ਵਿਰੋਧ ਵੱਧਦਾ ਜਾ ਰਿਹਾ ਔਰ ਹੁਣ ਲੋੜ ਹੈ ਐਸੇ ਲੋਕਾਂ ਨੂੰ, ਐਸੇ ਸ਼ਰਾਰਤੀ ਅਨਸਰਾਂ ਨੂੰ, ਐਸੇ ਵਿਰੋਧੀਆਂ ਨੂੰ ਨੱਥ ਪਾਉਣ ਦੀ ਜੋ ਕਿ ਬਿਨਾਂ ਡਰ ਤੋਂ, ਬਿਨਾਂ ਜੋ ਕਿ ਖਤਰੇ ਤੋਂ, ਜੋ ਕਿਸੇ ਕੋਲੋਂ ਡਰਦੇ ਨਹੀਂ ਔਰ ਸ਼ਰੇਆਮ ਮਸੀਹ ਲੋਕਾਂ ਦੇ ਨਾਲ ਗੁੰਡਾਗਰਦੀ ਕਰਦੇ, ਐਸੇ ਲੋਕਾਂ ਨੂੰ ਨੱਥ ਪਾਉਣ ਦੀ। ਇਸ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਕਿ ਪ੍ਰਸ਼ਾਸਨ ਵੀ ਇਸ ਚੀਜ਼ ਨੂੰ ਦੇਖੇ ਔਰ ਮਸੀਹ ਲੋਕਾਂ ਦੀ ਸਪੋਰਟ ਦੇ ਵਿੱਚ ਜੋ ਕਿ ਪ੍ਰਸ਼ਾਸਨ ਵੀ ਖੜੀ ਹੋ ਸਕੇ। ਔਰ ਜੇਕਰ ਤੁਸੀਂ Vishal Ramdasia ਚੈਨਲ ਤੇ ਪਹਿਲੀ ਵਾਰ ਹੋ ਤੇ ਅਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾ ਸਕੀਏ।